ਅਸ਼ੋਕ ਕੁਮਾਰ ਮੇਰੇ ਨਾਮ ਹੀ ਸੰਤ ਬਾਬਾ ਬਾਲਦਾਸ ਆਟੋ ਯੂਨੀਅਨ ਬਠਿੰਡਾ ਜੀ ਅੱਜ ਜੇ ਤੁਹਾਨੂੰ ਬੁਲਾਇਆ ਗਿਆ ਸੀ ਕਿਹ ਮਕਸਦ ਹੈ ਇੰਸਪੈਕਟਰ ਸਾਹਿਬ ਨੇ ਬੁਲਾਇਆ ਸੀਗਾ ਸਾਹਿਬ ਮੀਟਿੰਗ ਟ੍ਰੈਫਿੰਗ ਚਾਰਜਰ ਨੇ ਬੁਲਾਇਆ ਸੀਗਾ ਇਹਨਾਂ ਨੂੰ ਇਸ ਵਾਸਤੇ ਬੁਲਾਇਆ ਸੀਗਾ ਜੀ ਜਿਨ੍ਹਾਂ ਦੇ ਬਾਈ ਡਾਟਾ ਕਲੀਅਰ ਨਹੀਂ ਹੈਗੇ ਜਿਨ੍ਹਾਂ ਦੇ ਲਾਇਸੈਂਸ ਨਹੀਂ ਹੈ ਜਾਂ ਆਸੀ ਨਹੀਂ ਹੈ ਉਹ ਅਸੀਂ ਇਹ ਡਿਕਲੇਅਰ ਕਰਕੇ ਸਾਰੇ ਪ੍ਰਧਾਨਾਂ ਨੂੰ ਬੁਲਾ ਕੇ ਸਵੇਰੇ ਮੀਟਿੰਗ ਰੱਖਣੀ 11 ਵਜੇ ਬਸ ਇਸ ਟਾਈਮ 11:00 ਟਾਈਮ 'ਤੇ ਜਾਂ 2 ਵਜੇ ਦੇ ਰੱਖਣ ਪੰਡਵੇ ਜਿਸ ਟਾਈਮ ਵੀ ਸਰ ਟਾਈਮ ਦੇਣਗੇ ਉਸ ਟਾਈਮ ਦੀ ਮੀਟਿੰਗ ਰੱਖੀ ਜਾਏਗੀ ਉਹਨਾਂ ਸਾਰੇ ਪ੍ਰਧਾਨਾਂ ਨਾਲ ਯਾਰ ਨੇ ਮੈਂਬਰ ਨੇ ਨਾਲ ਆਣਗੇ ਉਹਨਾਂ ਦੀ ਮੀਟਿੰਗ ਕਰਕੇ ਅਗਲਾ ਬਾਈ ਡਾਟਾ ਜੋ ਹੋਈ ਹੈ ਉਹਨਾਂ ਨੇ ਲਈ ਕਰਵਾਉਣਾ ਹੈ ਉਹ ਸਾਰੇ ਇੰਸਪੈਕਟਰ ਸਾਹਿਬ ਦੱਸਣਗੇ ਵੀ ਕਿਸ ਟਾਈਮ ਦਾ ਟਾਈਮ ਦਿੱਤਾ ਜੀ ਕਿੰਨੇ ਕ ਸ਼ਹਿਰ 'ਚ ਅੰਦਾਜ਼ਾ ਉਹ ਕਿੰਨੀ ਹੋ ਜਾਣਾ ਅੰਦਾਜ਼ਾ ਕਰੀਬਨ ਜੀ ਸ਼ਹਿਰ ਦੇ ਵਿੱਚ 4000 ਤੋਂ 600 ਵਜੇ ਤੇ ਜਿੰਨਾ ਜੋ ਯੂਨੀਅਨ ਦੇ ਵਿੱਚ ਜੋ ਹੈਗੀ ਹੈ ਲਗਭਗ ਕੋਈ 2500 2000 ਦੇ ਵਿੱਚ ਹੈ ਜੀ ਜਿਵੇਂ ਬੱਸ ਸਟੈਂਡ ਹੋ ਗਿਆ ਸਟੇਸ਼ਨ ਤੇ ਹੋ ਗਿਆ ਮਿੱਤਲ ਮੋਲ ਹੋ ਗਿਆ ਬੀਬੀ ਵਾਲਾ ਚੌਕ ਹੋ ਗਿਆ ਟੀਵੀ ਟਾਵਰ ਹੋ ਗਿਆ ਇੱਕਨੇ ਚੌਕ ਹੋ ਗਿਆ ਇਸ ਤਰ੍ਹਾਂ ਕੇ 16 17 ਯੂਨੀਅਨ ਜਿਹੜੀ ਹੈਗੇ ਨੇ ਜਿਹੜੇ ਉਹ ਆਪਣੇ ਬਣਾਈਆਂ ਹੋਈਆਂ ਨੇ ਜੀ ਤੇ ਉਹਨਾਂ ਦੇ ਵਿੱਚ ਮੋਰ ਬਾਰ ਬੰਦੇ ਚੁਣ ਕੇ ਰੱਖੇ ਹੋਏ ਨੇ ਕਿ ਇਹਨਾਂ ਦਾ ਬਾਈ ਡਾਟਾ ਲੈ ਕੇ ਕਲੀਅਰ ਕਰਕੇ ਰੱਖੋ ਤੇ ਜੇ ਕੱਲ ਕੋਈ ਗੱਲ ਵੀ ਹੁੰਦੀ ਏ ਤੇ ਕੋਈ ਵੀ ਆਪਣੇ ਪ੍ਰਸ਼ਾਸਨ ਸਾਡੇ ਕੋਲ ਪੁੱਛਦਾ ਤੇ ਸਾਡੇ ਕੋਲ ਉਹਨਾਂ ਦਾ ਬਕਾਇਦਾ ਰਿਕਾਰਡ ਹੋਣਾ ਜੀ ਜਿਹੜੇ ਕੱਲ ਨੂੰ ਯੂਨੀਅਨ ਵਾਲੇ ਬਲਾਉਂਗੇ ਜਿਹੜੇ ਬਾਕੀ ਰਹਿੰਦੇ ਫਿਰ ਉਹਨਾਂ ਦਾ ਵੀ ਤੁਹਾਡੇ ਨਾਲ ਹੋਣਗੇ ਜਿਹੜੇ ਸਰ ਜੀ ਜਿਹੜੇ ਸਾਡੇ ਨਾਲ ਹੈਗੇ ਯੂਨੀਅਨ ਦੇ ਵਿੱਚ ਆਣਗੇ ਕੱਲ ਨੂੰ ਕੋਈ ਆਉਂਦੇ ਨਹੀਂ ਅਸੀਂ ਜਿਹੜੇ ਦੂਜੇ ਉਹਨਾਂ ਨੂੰ ਵੱਖਰੇ ਤੌਰ ਤੇ ਬੁਲਾਉਣ ਹਾਂਜੀ ਵੱਖਰੇ ਤੌਰ ਤੇ ਬੁਲਾਏ ਜਾਣਗੇ ਜਿਹੜੇ ਜਿਹੋਨਾਂ ਦੇ ਬਾਹਰ ਹੈਗੇ ਨਾ ਟਰੋ ਉਹਨਾਂ ਨੂੰ ਵੀ ਇਹ ਮੀਟਿੰਗ ਰੱਖਣਗੇ ਅਸੀਂ ਕਰੀਬ ਇੱਥੇ ਚਲਾ ਰਹੇ ਹਾਂ ਜੀ ਟਰੋ ਕੋਈ 8 ਸਾਲ ਤੋਂ ਚਲਾ ਰਿਹਾ ਕੋ 15 ਸਾਲ ਤੋਂ ਚਲਾ ਰਿਹਾ ਆ ਜਿੰਨੇ ਸ਼ਹਿਰ ਦੇ ਵਿੱਚ ਆਟੋ ਹੈਗੇ ਨੇ 19 ਸواری ਮਤਲਬ ਮਿਲ ਜਾਂਦੀ ਹਰੇ ਘਾਟੋਂ ਨੂੰ ਤੇ ਵੈਸੇ ਸਰ ਜੀ ਸواری ਜਿੰਨੇ ਹੁਣ 8 ਹੋ ਚੁੱਕਿਆ ਹੈ ਸواری 19 ਸ਼ਹਿਰ ਦੇ ਵਿੱਚ ਨਹੀਂ ਮਿਲਦੀ ਹੁਣ ਕੋਈ ਕਿਸੇ ਨੂੰ 2 ਮਿਲ ਗਏ 4 ਮਿਲ ਗਏ ਆ ਕੋਈ ਰੋਟੀ ਦਾ ਮਤਲਬ ਬਹੁਤ ਹੀ ਮੁਸ਼ਕਲ ਗੁਜ਼ਾਰਾ ਹੋ ਰਿਹਾ ਹੈ ਸਹਿਮਤਾ ਜੀ ਸ਼ਹਿਰ ਚਾਟੋਂ ਜ਼ਿਆਦਾ ਸواری ਘਟਾ ਹਾਂਜੀ ਸواری ਘਟਾ ਹੈ ਆਟੋ ਜ਼ਿਆਦਾ ਜੀ ਆਟੋ ਜ਼ਿਆਦਾ ਕਿਉਂ ਹੋ ਗਿਆ ਕਿ ਕਈਆਂ ਨੇ ਕੀ ਕੀਤਾ ਹੋਇਆ ਹੈ ਕਿ 10-100 ਰੁਪਏ ਕਰਾਇਦਾ ਸੀ ਉਹ ਆਟੋ ਜੋ ਕਿ ਖੁਦ ਜਿਹੜਾ ਮਾਲਕ ਹੈ ਉਹ ਮਾਲਕ ਸ਼ਾਹ ਨੂੰ ਰੋਟੀ ਤਰਸਦਾ ਤੇ ਕਿਰਾਏ ਵਾਲਾ ਜਿਹੜਾ ਆ ਉਹ ਨਾ ਕਰੇ ਬੈਠਾ ਦਾਦਾ ਪੰਜਾਬ ਜਿਹੜਾ ਆ ਉਹਦਾ ਕਿਰਾਇਆ ਵਟ ਘਰ ਘਾਟਾ ਜੀ ਕੀ ਲੱਗਦਾ ਇਹਦੇ ਨਾਲ ਕੰਮ ਤੇ ਤੁਹਾਡੇ ਵੀ ਫਰਕ ਪੈਂਦਾ ਆਟੋ ਵੱਧੀ ਵੱਧੀ ਜਾਂਦੀ ਹਾਂਜੀ ਬਹੁਤ ਸਾਨੂੰ 100% ਸਾਰਾ ਹੀ ਵਰਕ ਪੈਂਦਾ ਜੀ ਜਿਵੇਂ ਹੁਣ ਆਟੋ ਵੱਧ ਰਿਹਾ ਇਸ ਟਾਈਮ ਅੱਜ 4000 ਹੈ ਹੋ 2 ਮਹੀਨੇ ਨੇ 500 ਰੁਪਏ ਹੋ ਗਏ ਕਟੇਗਾ ਨਹੀਂ 2025 ਰੋਜ ਨਵੇਂ ਨਿਕਲਦੇ 2025 ਰੋਜ ਦੇ ਨਵੇਂ ਨਿਕਲਦੇ ਨਹੀਂ ਜੀ ਅੱਛਾ ਤੁਹਾਡੇ ਆਇਡੈਂਟੀਟੀ ਕਾਰਡ ਵੀ ਬਣੇ ਸੀਗੇ ਹਾਈ ਕਾਰਡ ਬਣਾਏ ਸੀ ਪਹਿਲਾਂ ਨਾਲ ਸਰ ਮੈਡੀਸਨ ਜੀ ਨੇ ਆਹ ਦੇਖੋ ਜੀ ਆਹ ਸਿਸਟਮ ਕਰਵਾ ਕੇ ਰੱਖਿਆ ਸੀਗਾ ਸਾਨੂੰ ਇਸ ਨਾਲ ਬਹੁਤ ਸੌਲਟ ਮਿਲੀ ਸੀਗੀ ਕਿ ਜਿਹੜਾ ਗੈਰ ਆਟੋ ਚੱਲਣ ਵਾਲਾ ਸੀਗਾ ਸਾਨੂੰ ਉਹ ਉਹਨਾਂ ਨੂੰ ਥੋੜਾ ਨਸ ਪਈ ਹੋਈ ਸੀਗੀ ਕਿ ਅਸੀਂ ਹੁਣ ਡਿਸਟ੍ਰਿਕਟ ਦੇ ਕੋਈ ਸ਼ਰਾਰਤ ਕਰ ਜਾਂਦਾ ਆਟੋ ਵਾਲਾ ਜਿਸ ਤਰੀਕੇ ਕੇ ਆਟੋ ਵਾਲੇ ਦੀ ਸੱਟਾ ਵੱਜ ਗਈਆਂ ਆਟੋ ਵਾਲੇ ਸੱਟਾ ਮਾਰ ਕੇ ਪੈਸੇ ਖੋ ਕੇ ਲੈ ਕੇ ਕਰ ਕੇ ਤੇ ਇਸੇ ਤਰੀਕੇ ਕੋਈ ਸਵਾਰੀ ਨਾਲ ਕੋਈ ਮਿਸ ਹੈਪਨਿੰਗ ਹੁੰਦੀ ਹੈ ਤੇ ਯੂਨੀਅਨ ਨਾਲ ਪੜਾ ਹੁੰਦਾ ਵੀ ਸਾਡੀ ਗੱਡੀ ਇਧਰ ਗਈ ਹੋਈ ਹੈ ਤੇ ਕੰਮ ਸਹੀ ਹੈ ਤੇ ਜਿਹੜ ਬਗੈਰ ਯੂਨੀਅਨ ਕੰਮ ਕਰ ਜਾਂਦੇ ਨੇ ਤੇ ਬਦਨਾਮ ਸਾਡੇ ਯੂਨੀਅਨ ਵਰਗੇ ਪ੍ਰਧਾਨ ਜਾਂ ਜਿਹੜੇ ਆਟੋ ਚਾਲਕ ਯੂਨੀਅਨ ਵਾਲੇ ਹੁੰਦੇ ਨੇ ਉਹ ਬਦਨਾਮ ਹੋ ਜਾਂਦੇ ਨੇ ਇਸ ਕਰਕੇ ਅਸੀਂ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਜਿਹੜੇ ਆਵਾਰਾ ਚੱਲਣ ਵਾਲੇ ਆਟੋ ਨੇ ਜੀ ਉਹਨਾਂ ਦੇ ਪੁਰਾ ਸਕੈਂਦਾ ਕੱਸਾ ਜਾਵੇ ਔਰ ਉਹਨਾਂ ਦੇ ਬਾਈ ਡਾਟਾ ਪੂਰਾ ਚੈੱਕ ਕੀਤਾ ਜਾਵੇ ਜਿਵੇਂ ਧਾਰ卡ਡ ਹੋਇਆ ਡਰਾਈਵ ਲਿਸਨ ਤੋਂ ਹੋਇਆ ਆਰਟੀ ਹੋਈ ਚੈੱਕ ਕਰਕੇ ਉਹਨਾਂ ਦੇ ਬਾਈ ਨੇਮ ਪਲੇਟ ਬਣਾਈ ਜਾਵੇ ਕਿ ਜਿਵੇਂ ਆਉਣ ਦੇ ਕੋ ਡਿਸਟ੍ਰਿਕਟ ਆ ਦੇਖੋ ਜੀ ਅਹ ਸਿਚੂਮ ਕੀਤਾ ਜੀ ਮੈਂ ਆ ਦੇਖੋ ਹੁਣ ਮੈਂ ਜਿਹੜੇ ਆਟੋ ਸੀ ਆਪਣੇ ਕੋਲੇ ਉਹਨਾਂ ਦੇ ਬਾਕਾਇਦਾ ਸੀ ਇਸ ਤਰ੍ਹਾਂ ਕੇ ਕਾਰਡ ਆ ਦੇਖੋ ਜੀ ਆ ਕਾਰਡ ਬਣਾਇਆ ਹੋਇਆ ਨੇ ਕਾਕੇ ਚੁਕਾ ਜਿਹੜੇ ਯੂਨੀਅਨ ਚ ਵੀ ਹੈਗੇ ਉਹਨਾਂ ਦੇ ਵੀ ਹੈ ਨਹੀਂ ਬੋਧਿਆ ਦੇ ਨੇ ਜਿਹੜੇ ਨਹੀਂ ਨਹੀਂ ਬਗੈਰ ਕਾਗਜ਼ਾਂ ਕੋਈ ਗੱਡੀ ਰਜਿਸਟਰ ਨਹੀਂ ਹੋਈ। ਇਸੇ ਯੂਨਿਨ ਦੇ ਵਿੱਚ ਕੋਈ ਬਗੈਰ ਕਾਗਜ਼ੀ ਆਰ.ਸੀ. ਤੋਂ ਆਰ.ਸੀ. ਲਾਇਸੈਂਸ ਡਰਾਈਵਰ ਲਾਇਸੈਂਸ ਤੇ ਆਧਾਰ ਕਾਰਡ ਅਗਲੇ ਲੈ ਕੇ ਮੌਜੂਦਾ ਆ ਦੇਖੋ ਇਸ ਤਰੀਕੇ ਅਸੀਂ ਸੁਪਰਵਾਈਜ਼ਰ ਪ੍ਰਾਇਰ ਤੋਂ ਦੱਸਿਆ ਹੋਇਆ ਹਰੇਕ ਦਾ ਬਾਈ ਡਾਟਾ ਬਕਾਇਦਾ ਲੈ ਕੇ ਸੀ ਉਹਨਾਂ ਦਾ ਬਕਾਇਦਾ ਆਪਰੇ ਕੋਲ ਡਿਟੇਲ ਰੱਖਦੇ ਆ। ਕੋਈ ਅਸੀਂ ਮਲਵੇ ਨਹੀਂ ਕਿ ਕੱਲ ਨੂੰ ਪ੍ਰਸ਼ਾਸਨ ਸਾਡੇ ਪੁੱਛੇ ਕਿ ਐਸੇ ਉਹਦਾ ਜਵਾਬ ਨਾ ਦੇਸੀ ਸਾਡੇ ਕੋਲ ਇੰਨੀ ਕੋ ਆਵਾਜ਼ ਦਾ ਜਵਾਬ ਪੁੱਛਣਗੇ ਅਸੀਂ 19 ਆਵਾਜ਼ ਦਾ ਵੀ ਜਵਾਬ ਦੇਣ ਦੇ ਹੱਕਦਾਰ ਆ। ਸਾਨੂੰ ਕਿਸ ਤਰ੍ਹਾਂ ਕੋਈ ਮੀਟਿੰਗ ਹੁੰਦੀ ਹੈ ਇਸ ਟਾਈਮ ਵੀ ਬੁਲਾਉਂਦੇ ਨੇ। ਅਸੀਂ ਸਭ ਤੋਂ ਪਹਿਲਾਂ ਜਿੰਨੇ ਯੂਨੀਅਨ ਵਾਲੇ ਨੇ ਹਾਜ਼ਰ ਹੋਣੇ। ਧੰਨਵਾਦ। ਮੈਂ ਐਸ ਐਚਓ ਕਤਵਾਲੀ ਇੰਸਪੈਕਟਰ ਪ੍ਰਵਿੰਦਰ ਸਿੰਘ ਮੇਰੇ ਨਾਲ ਅੱਜ ਪੀਸੀਆਰ ਤੇ ਟ੍ਰੈਫਿਕ ਪੁਲਿਸ ਨੇ ਅਸੀਂ ਇਕੱਠਿਆਂ ਨੇ ਇੱਕ ਭੈਣ ਸ਼ੁਰੂ ਕੀਤਾ ਸੀ ਸੀਨੀਅਰ ਅਫਸਰਾਂ ਦੀ ਗਵਾਈ ਦੇ ਵਿੱਚ ਕਿ ਸ਼ਹਿਰ ਦੇ ਵਿੱਚ ਲਗਾਤਾਰ ਕਿਹੜੇ ਹੈਗੇ ਆ ਸਮੱਸਿਆਵਾਂ ਆ ਰਹੀਆਂ ਸੀ ਆਟੋਸ ਕਰਕੇ ਇਸ ਸਮੱਸਿਆਵਾਂ ਮਤਲਬ ਕਿ ਇੱਕ ਟਾਟੋਰੀ ਲਗਾਤਾਰ ਗਿਣਤੀ ਵਧ ਰਹੀ ਹੈ ਉਹਨਾਂ ਟ੍ਰੈਫਿਕ ਸਮੱਸਿਆ ਤੇ ਪਲੱਸ ਕਿਹੜੇ ਆਟੋ ਕਿਹੜੇ ਰਜਿਸਟਰਡ ਆਟੋ ਨਹੀਂਗੇ ਉਹਨਾਂ ਕਰਕੇ ਕਿਹੜੀਆਂ ਸਵਾਰੀਆਂ ਨੂੰ ਜਿਹੜੀਆਂ ਕੋਈ ਕੁਝ ਪਿੱਛੇ ਜੇ ਇੱਕ ਦੁੱਕਾ ਘਟਨਾਵਾਂ ਹੋਈਆਂ ਸੀ ਉਹਨਾਂ ਨੂੰ ਰੋਕਣ ਦੇ ਲਈ ਕਿਹੜਾ ਅਸੀਂ ਮੀਟਿੰਗ ਕਾਲ ਕੀਤੀ ਆ ਲੇਕਿਨ ਅੱਜ ਸਾਰੇ ਕੁਝ ਯੂਨਿ ਨਹੀਂ ਸ਼ਾਮਲ ਹੋਈਆਂ ਹੈਗੀਆਂ ਇਹਨਾਂ ਦੀ ਅਸੀਂ ਮੀਟਿੰਗ ਕੱਲ ਨੂੰ ਫੇਰ ਕਾਲ ਕੀਤੀ ਆ ਤਾਂ ਕਿ ਸਾਰੀਆਂ ਯੂਨਿ ਸ਼ਾਮਲ ਹੋ ਸਕਣ ਇਹਨਾਂ ਤੋਂ ਅੱਜ ਮੁੱਢਲੇ ਤੌਰ ਤੇ ਕੁਝ ਸੁਝਾਅ ਲਏ ਗਏ ਨੇ ਕਿਸ ਤਰੀਕੇ ਨਾਲ ਕੀਤੇ ਜਾਵੇ ਅਸੀਂ ਇਹਨਾਂ ਨੂੰ ਆਪਦੀ ਵੀ ਪਲੈਨਿੰਗ ਦੱਸੀ ਹੈ ਕਿ ਕਿਸ ਤਰ੍ਹਾਂ ਅਸੀਂ ਇਹਨਾਂ ਨੇ ਆਟੋ ਰਜਿਸਟਰ ਕਰਾਏ ਜਾਣ ਤਾਂ ਕਿ ਹਰੇਕ ਆਟੋ ਦਾ ਪਤਾ ਲੱਗ ਸਕੇ ਕਿ ਆਟੋ ਰਜਿਸਟਰਡ ਆ ਕਿਹਦੇ ਨਾਂ ਤੇ ਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਸਾਨੂੰ ਜਦੋਂ ਸਾਰੇ ਇਕੱਠੇ ਹੋ ਜਾਣਗੇ ਉਸ ਤੋਂ ਬਾਅਦ ਸਾਨੂੰ ਇਹਨਾਂ ਨੂੰ ਕਿੱਥੇ-ਕਿੱਥੇ ਰੁਕਣਾ ਹੈਗਾ ਕਿਵੇਂ ਟ੍ਰੈਫਿਕ ਨੂੰ ਨਿਰਵਿਘਨ ਚਲਾਉਣ ਲਈ ਅਸੀਂ ਇਹਨਾਂ ਦੀ ਮਦਦ ਲੈ ਸਕਦੇ ਆ ਤਾਂ ਕਿ ਕਿਹੜਾ ਹੈਗਾ ਇੱਕ ਤਰ੍ਹਾਂ ਦੀ ਇਹ ਡਰਾਈਵ ਚਲਾਈ ਗਈ ਆ ਇਸ ਡਰਾਈਵ ਦੇ ਵਿੱਚ ਅਸੀਂ ਇਹਨਾਂ ਦੇ ਹਜੇ ਦਾ ਮੁੱਢਲੇ ਤੌਰ ਤੇ ਸਾਥ ਲੈਣਾ ਚਾਹੁੰਦੇ ਆ ਤਾਂ ਕਿ ਸਾਫ਼ ਤੋਂ ਬਾਅਦ ਇਹਨਾਂ ਨੂੰ ਸਾਰਿਆਂ ਨੂੰ ਨੰਬਰਿੰਗ ਦਿੱਤੀ ਜਾ ਸਕੇ ਇਹਨਾਂ ਦੇ ਪਛਾਣ ਪੱਤਰ ਦਿੱਤੇ ਜਾ ਸਕਣ ਤੇ ਉਸ ਤੋਂ ਬਾਅਦ ਸਾਡੇ ਡਰਾਈਵ ਚ ਲਾ ਕੇ ਕਿਹੜਾ ਹੈਗਾ ਇਹਨਾਂ ਤੇ ਜੇ ਕੋਈ ਲੰਘਣਾ ਕਰਦਾ ਤਾਂ ਉਹਨਾਂ ਤੇ ਸਖਤੀ ਕੀਤੀ ਜਾ ਸਕਦੀ। ਬਹੁਤ ਸਾਰੇ ਆਟੋ ਦੇ ਜਿਹੜੇ ਨੰਬਰ ਠੀਕੇ ਦੇ ਕਿਸੇ ਦੇ ਡਿਲੀਡੜਾ ਬਿਨਾ ਨੰਬਰੀ ਆਟੋ ਤੇ ਕ੍ਰਾਈਮ ਵੀ ਹੋਇਆ ਸੀ ਕਈ ਵਾਰ। ਆ ਬਿਲਕੁਲ ਜੀ ਇਸੇ ਤਹਿਤ ਹੀ ਅਸੀਂ ਇਸ ਲੜੀ ਦੇ ਵਿੱਚ ਇਹਨਾਂ ਨੂੰ ਕਿਹਾ ਹੈਗਾ ਕੁਝ ਆਟੋ ਯੂਨੀਅਨ ਨਾਲ ਟੱਚ ਨੇ ਕੁਝ ਆਟੋ ਯੂਨੀਅਨ ਚ ਹੈ ਨਹੀਂ ਲੇਕਿਨ ਉਹ ਰਜਿਸਟਰਡ ਨੇ। ਉਸ ਤੋਂ ਬਾਅਦ ਵੀ ਕੁਝ ਆਟੋ ਹੈਗੇ ਨੇ ਕਿਹੜੇ ਆਦੀ ਸਮਾਂ ਸੀਮਾ ਨਗਾ ਚੁੱਕੇ ਆ ਰਜਿਸਟਰਡ ਵੀ ਹੈ ਉਹਨਾਂ ਰਜਿਸਟ੍ਰੇਸ਼ਨ ਵੀ ਖਤਮ ਹੋ ਚੁੱਕੀ ਆ। ਪਲੱਸ ਕਈਆਂ ਦੇ ਨੰਬਰ ਵੀ ਹੈ ਨਗੇ ਇਸ ਤਰ੍ਹਾਂ ਦੇ ਵਿੱਚ ਡੀਐਸਪੀ ਸਿਟੀ 1 ਦੀ ਗਵਾਈ ਦੇ ਵਿੱਚ ਅਸੀਂ ਪਿੱਛੇ ਜੇ 4-5 ਦਰਜਨ ਜਿਹੜੇ ਹੈਗੇ ਆ ਆਟੋਸ ਨੂੰ ਜਿਹੜਾ ਹੈਗਾ ਕਤਵਾਲੀ ਥਾਣੇ ਦੇ ਵਿੱਚ ਬੰਦ ਕੀਤਾ ਸੀ ਲੇਕਿਨ ਅਸੀਂ ਅਗਲੀ ਡਰਾਈਵ ਚਲਾਉਣ ਤੋਂ ਪਹਿਲਾਂ ਇੱਕ ਅਵੇਅਰਨੈਸ ਡਰਾਈਵ ਚਲਾ ਰਹੇ ਆ ਤਾਂ ਕਿ ਇਹਨਾਂ ਨੂੰ ਵੀ ਪਤਾ ਲੱਗ ਸਕੇ ਅਸੀਂ ਕੀ ਪੂਰਾ ਕਰ ਰਹੇ ਆ ਤੇ ਟ੍ਰੈਫਿਕ ਪੁਲਿਸ ਜਾਂ ਜ਼ਿਲ੍ਹਾ ਪੁਲਿਸ ਸਾਥੋਂ ਕਿਸ ਚੀਜ਼ ਦੀ ਮੰਗ ਕਰਦੀ ਹੈ